ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਅਸੀਂ ਬਾਈਆਂ ਦਾ ਧੰਨਵਾਦ ਕਰਦੇ ਹਾਂ ਸਾਡੀ ਪੂਰੀ ਪੰਚਾਇਤ ਵੱਲੋਂ, ਸਮੁੱਚੇ ਨਗਰ ਵੱਲੋਂ। ਧੰਨਵਾਦ ਕਿਸ ਗੱਲ ਦਾ? ਉਹ ਇਸ ਗੱਲ ਦਾ ਕਿ ਇਹਨਾਂ ਦੀ ਭੂਆ ਦਾ ਬੇਟਾ ਸੀ, ਭੂਆ ਦੀ ਡੈਥ ਹੋ ਗਈ ਸੀ। ਇਹ ਤੋਂ ਬਾਅਦ 'ਚ ਜਿਹੜੀ ਜ਼ਮੀਨ ਆ ਉਹ ਬਾਈ ਦੇ ਨਾਮ ਆ ਤੇ ਇਹਨਾਂ ਦੇ ਡੈਡੀ ਦੇ ਨਾਮ ਤੇ ਕੁਛ ਹਿੱਸਾ ਅੱਗੇ ਇਹਨਾਂ ਦੀਆਂ ਭੈਣਾਂ ਦੇ ਨਾਮ ਸੀ, ਜਿਹੜੀਆਂ ਅੱਗੇ ਵਿਆਹੀਆਂ ਹੋਈਆਂ ਨੇ। ਸੋ ਅੱਜ ਇੱਕ ਜਿਵੇਂ ਆਪਾਂ ਆਪਣੇ ਰਿਸ਼ਤਿਆਂ ਦਾ ਕੌੜਾ ਸੱਚ ਆ ਵੀ ਆਪਣੀਆਂ ਕੁੜੀਆਂ ਹੁੰਦੀਆਂ ਨੇ ਜਿਹੜੀਆਂ ਵਿਆਹ ਤੋਂ ਬਾਅਦ ਭੈਣਾਂ ਭਰਾਵਾਂ ਤੋਂ ਜਾਂ ਭੂਆ ਭਤੀਜਿਆਂ ਤੋਂ ਜ਼ਮੀਨ ਲੈ ਕੇ ਜਾਂਦੀਆਂ ਨੇ, ਜਾਂ ਜੇ ਜ਼ਮੀਨ ਨਾਮ ਕਰਾਉਂਦੀਆਂ ਨੇ ਤਾਂ ਪੈਸੇ ਲੈ ਕੇ ਜਾਂਦੀਆਂ ਨੇ। ਸੱਚਾਈ ਅੱਜ ਬਾਈ ਪੀਤਾ। ਇਹ ਕਹਿੰਦੇ ਬਾਈ ਸਾਡੇ ਪਿੰਡ ਦੇ ਵਿੱਚ ਸਾਡੇ ਤੇ ਬਿਨਾਂ ਗੱਲ ਤੋਂ ਇਹ ਗੱਲ ਦਾ ਇਲਜ਼ਾਮ ਲੱਗ ਰਿਹਾ ਵੀ ਇਹ ਬਾਈ ਜਿਹੜੇ ਆ ਜ਼ਮੀਨ ਮੁੱਲ ਦੇ ਆਏ। ਸੋ ਇਹ ਸਾਰਾ ਪਰਿਵਾਰ ਖੜਿਆ ਬਾਈ, ਪਰਮਾਤਮਾ ਨੂੰ ਜਾਨ ਦੇਣੀ ਹੈ। ਸਿਰਫ ਪਾਣੀ ਪੀਤਾ ਪਰਿਵਾਰ ਦਾ, ਹੋਰ ਇਹਨਾਂ ਨੇ ਕੁਝ ਨਹੀਂ ਲਿਆ ਹੈਗਾ। ਸੋ ਇਹਨਾਂ ਨੇ ਇੱਕ ਉਦਾਹਰਨ ਵੀ ਪੇਸ਼ ਕੀਤੀ ਅੱਜ ਕੱਲ੍ਹ ਦੇ ਰਿਸ਼ਤਿਆਂ ਬਾਰੇ, ਜਿਹੜੀਆਂ ਭੈਣਾਂ ਜਿਹੜੀਆਂ ਲਾਲਚ ਕਰ ਲੈਂਦੀਆਂ ਨੇ, ਨਾਲੇ ਭਰਾਵਾਂ ਨਾਲ ਫਰਕ ਪਾਉਂਦੀਆਂ ਨੇ, ਪਰਿਵਾਰ ਨਾਲ ਫਰਕ ਪਾਉਂਦੀਆਂ, ਜਾਂ ਕੁਝ ਭੂਆ ਹੁੰਦੀਆਂ ਨੇ ਜ਼ਮੀਨ ਦਾ ਲਾਲਚ ਕਰ ਲੈਂਦੀਆਂ ਨੇ। ਸੋ ਆਪਾਂ ਨੂੰ ਜਿਹੜਾ ਇਹ ਲਾਲਚ ਛੱਡਣਾ ਚਾਹੀਦਾ ਹੈ। ਬੜੀ ਵਧੀਆ ਇੱਕ ਉਦਾਹਰਨ ਹੈ ਜਿਹੜਾ ਇਹਨਾਂ ਨੇ ਛੱਡਿਆ ਲਾਲਚ ਤੇ ਸਾਰਾ ਪਰਿਵਾਰ ਅੱਜ ਇਕੱਠਾ ਖੜਿਆ ਹੈ।